ਔਰ ਸੱਚ ਜਾਣਿਓ, ਦਿਲ ਨਹੀਂ ਕਰਦਾ ਸੀ ਉੱਥੋਂ ਘਰ ਆਉਣ ਨੂੰ, ਕਿਉਂਕਿ ਮਾਹੌਲ ਐਨਾ ਵਧੀਆ ਬਣਾ ਦਿੱਤਾ ਗਿਆ ਕਿ ਸਾਨੂੰ ਆਪਣੇ ਘਰ ਵੀ ਭੁੱਲ ਗਏ। ਸੱਚ ਜਾਣਿਓ, ਅੱਜ ਅਸੀਂ ਜਦੋਂ ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਪਿੰਡ ਪੰਡੋਰੀ ਅਰਾਈਆਂ, ਉਹਨਾਂ ਨੇ ਜੋ ਪ੍ਰੋਗਰਾਮ ਉਲੀਕਿਆ, ਉਹਦੇ ਵਿੱਚ ਅਸੀਂ ਭਾਗ ਲਿਆ ਤਾਂ ਸਾਨੂੰ ਐਦਾਂ ਲੱਗਿਆ ਜਿਵੇਂ ਅਸੀਂ ਹੋਰ ਹੀ ਦੁਨੀਆ ਦੇ ਵਿੱਚ ਆ ਗਏ ਹੁੰਨੇ ਆਂ। ਔਰ ਸਾਨੂੰ ਇੰਨਾ ਮਾਣ ਸਤਿਕਾਰ ਬੁਲਾ ਕੇ ਜੋ ਕੈਪਟਨ ਜਸਵੰਤ ਸਿੰਘ ਚੀਮਾ ਸਾਹਿਬ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਜੋ ਮਾਣ ਸਤਿਕਾਰ ਪੱਤਰਕਾਰਾਂ ਨੂੰ ਦਿੱਤਾ ਗਿਆ ਹੈ, ਜੇਕਰ ਇਦਾਂ ਹੀ ਸਾਰੇ ਪੱਤਰਕਾਰਾਂ ਦਾ ਮਾਣ ਸਤਿਕਾਰ ਕਰਨ, ਉਹਨਾਂ ਦਾ ਬਣਦਾ ਹੱਕ ਹੈ ਜਿਹੜਾ ਦਿੱਤਾ ਜਾਵੇ, ਤਾਂ ਉਹਨਾਂ ਨੂੰ ਹੋਰ ਹੌਸਲਾ ਮਿਲਦਾ ਹੈ ਕਿ ਅਸੀਂ ਹੋਰ ਵਧੀਆ, ਜਿਹੜੇ ਲੋਕ ਅੰਦਰ ਖਾਤੇ ਲਿਖਦੇ ਨੇ ਜਾਂ ਕਿਸੇ ਵੀ ਟੈਲੈਂਟ ਦੇ ਵਿੱਚ ਛੁਪੇ ਹੋਏ ਨੇ, ਅਸੀਂ ਉਹਨਾਂ ਨੂੰ ਕੱਢ ਕੇ ਲਿਆ ਕੇ ਲੋਕਾਂ ਦੇ ਮੂਹਰੇ ਲਿਆਈਏ ਤੇ ਜਨਤਾ ਦੀ ਕਚਹਿਰੀ ਦੇ ਵਿੱਚ ਰੱਖੀਏ ਤਾਂ ਕਿ ਉਹਨਾਂ ਦੇ ਟੈਲੈਂਟ ਦੀ ਕਦਰ ਪਵੇ। ਪਰ ਸਾਡੇ ਟੈਲੈਂਟ ਦੀ ਕਦਰ ਕੌਣ ਪਾਵੇਗਾ? ਸਾਡੇ ਟੈਲੈਂਟ ਦੀ ਅੱਜ ਕਦਰ ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਨੂੰ ਚਲਾਉਣ ਵਾਲੇ ਕੈਪਟਨ ਜਸਵੰਤ ਸਿੰਘ ਤੇ ਚੀਮਾ ਸਾਹਿਬ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਹ ਧਰਮਕੋਟ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਪੱਤਰਕਾਰਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਗਿਆ ਹੈ। ਇਹ ਪਹਿਲੀ ਵਾਰੀ ਹੋਇਆ ਹੈ। ਸਾਨੂੰ ਸਨਮਾਨਿਤ ਤਾਂ ਹਰ ਕੋਈ ਕਰਦਾ ਹੈ, ਪਰ ਇੰਨਾ ਮਾਣ ਸਤਿਕਾਰ ਜੋ ਅੱਜ ਸਾਨੂੰ ਇੱਥੇ ਮਿਲਿਆ ਹੈ, ਖਾਸ ਕਰਕੇ ਪੱਤਰਕਾਰਾਂ ਨੂੰ, ਇਸ ਤਰ੍ਹਾਂ ਸਾਡਾ ਮਾਣ ਸਤਿਕਾਰ ਤੇ ਸਾਡਾ ਹੌਸਲਾ ਕਿਸੇ ਨੇ ਵੀ ਨਹੀਂ ਵਧਾਇਆ। ਲੱਖ ਲੀਡਰਸ਼ਿਪ ਹੈਗੀ ਏ, ਲੱਖ ਲੀਡਰਸ਼ਿਪ ਆਵੇਗੀ, ਚਲੇ ਜਾਵੇਗੀ, ਪਰ ਜੋ ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਨੇ ਕੀਤਾ ਹੈ, ਉਸ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਉਹਨਾਂ ਨੇ ਜੋ ਕੈਪਟਨ ਜਸਵੰਤ ਸਿੰਘ ਹੈ ਔਰ ਚੀਮਾ ਸਾਹਿਬ ਨੇ, ਉਹਨਾਂ ਨੇ ਜਿਸ ਤਰ੍ਹਾਂ ਇੱਕ ਜੌਹਰੀ ਹੀਰੇ ਦੀ ਪਹਿਚਾਣ ਕਰਦਾ ਹੈ, ਉਹ ਹੀਰਾ ਕੋਲੇ ਦੀ ਖਾਣ ਦੇ ਵਿੱਚੋਂ ਹੁੰਦਾ ਹੈ ਤੇ ਗਲਿਆ ਸੜਿਆ ਹੁੰਦਾ ਹੈ, ਉਸ ਤੋਂ ਬਾਅਦ ਉਹਦੀ ਪਹਿਚਾਣ ਕਰਦਾ ਹੈ, ਉਹਨੂੰ ਘੜਦਾ ਹੈ, ਉਹਨੂੰ ਚਮਕ ਦਿੰਦਾ ਹੈ ਤੇ ਬਾਜ਼ਾਰ ਦੇ ਵਿੱਚ ਉਹਦੀ ਕੀਮਤ ਕਰੋੜਾਂ ਦੇ ਵਿੱਚ ਪੈ ਜਾਂਦੀ ਹੈ। ਇਸੇ ਹੀ ਤਰ੍ਹਾਂ ਅੱਜ ਸਾਨੂੰ ਪੱਤਰਕਾਰਾਂ ਨੂੰ ਨਵੀਂ ਜ਼ਿੰਦਗੀ ਤੇ ਨਵੇਂ ਰਾਹ ਤੇ ਚੱਲਣ ਦੇ ਲਈ ਅੱਜ ਜੋ ਉਤਸ਼ਾਹਿਤ ਕੀਤਾ ਹੈ, ਜੋ ਸਾਨੂੰ ਨਵੇਂ ਮਾਰਗਦਰਸ਼ਨ ਦਿਖਾਏ ਗਏ ਨੇ, ਇਹ ਅਸੀਂ ਕਦੇ ਨਹੀਂ ਭੁੱਲ ਸਕਦੇ। ਇਹ ਜਿਹੜਾ ਸਾਰਾ ਸਿਹਰਾ ਹੈ, ਇਹ ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਪਿੰਡ ਪੰਡੋਰੀ ਅਰਾਈਆਂ ਨੂੰ ਜਾਂਦਾ ਹੈ। ਮੈਂ ਉੱਥੇ ਕੁਝ ਕਹਿਣਾ ਚਾਹੁੰਦਾ ਸੀ, ਪਰ ਟਾਈਮ ਦੀ ਪਾਬੰਦੀ ਹੋਣ ਦੇ ਕਾਰਨ ਉੱਥੇ ਗੱਲਾਂ ਬਾਤਾਂ ਨਹੀਂ ਹੋ ਸਕੀਆਂ। ਫਿਲਹਾਲ ਮੈਂ ਆਪਣੇ ਚੈਨਲ ਦੇ ਉੱਪਰ ਇਸ ਅਕੈਡਮੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਬਹੁਤ ਸੁਲਝੇ ਹੋਏ ਅਤੇ ਬਹੁਤ ਟੈਲੈਂਟ ਦੀ ਕਦਰ ਕਰਨ ਵਾਲੇ ਇਸ ਅਕੈਡਮੀ ਦੇ ਮੈਂਬਰ ਨੇ ਔਰ ਉਹਨਾਂ ਟੈਲੈਂਟ ਹੈ, ਉਹਨੂੰ ਕਦਰ ਕੀਤਾ ਹੈ, ਉਹਦੀ ਕਦਰ ਕੀਤੀ ਹੈ ਕਿ ਅਸੀਂ ਹੋਰ ਸਮਾਜ ਦੇ ਵਿੱਚ ਜਿਹੜਾ ਲੁਕਿਆ ਹੋਇਆ ਟੈਲੈਂਟ ਹੈ, ਉਹ ਲੋਕਾਂ ਦੇ ਸਾਹਮਣੇ ਲੈ ਕੇ ਆਈਏ। ਉਹਨਾਂ ਨੇ ਸਾਨੂੰ ਇਸ ਤਰ੍ਹਾਂ ਉਤਸ਼ਾਹਿਤ ਕੀਤਾ ਹੈ ਕਿ ਅਸੀਂ ਆਪਣਾ ਬਣਦਾ ਫਰਜ਼ ਨਿਭਾਈਏ। ਅੱਜ ਜੋ ਮਾਣ ਸਤਿਕਾਰ ਪ੍ਰੈਸ ਕਲੱਬ ਧਰਮਕੋਟ ਨੂੰ ਦਿੱਤਾ ਹੈ, ਅਸੀਂ ਇਸ ਮਾਣ ਸਤਿਕਾਰ ਦਾ ਕਦੇ ਵੀ ਦੇਣਾ ਨਹੀਂ ਦੇ ਸਕਦੇ। ਲਾਸਟ ਦੇ ਵਿੱਚ ਮੈਂ ਇੱਕ ਹੀ ਗੱਲ ਕਵਾਂਗਾ ਕਿ ਜਿੰਨਾ ਵੀ ਅਸੀਂ ਧੰਨਵਾਦ ਕਰ ਲਈਏ, ਓਨਾ ਹੀ ਥੋੜ੍ਹਾ ਹੈ। ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਦੇ ਮੈਂਬਰਾਂ ਨੂੰ, ਉਹਨਾਂ ਦੇ ਪ੍ਰਬੰਧਕਾਂ ਨੂੰ, ਉਹਨਾਂ ਦੀ ਟੀਮ ਨੂੰ। ਉਹਨਾਂ ਨੇ ਅੱਜ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ ਔਰ ਸੱਚ ਜਾਣਿਓ, ਦਿਲ ਨਹੀਂ ਕਰਦਾ ਸੀ ਉੱਥੋਂ ਅਸੀਂ ਘਰ ਆਉਣ ਨੂੰ, ਕਿਉਂਕਿ ਮਾਹੌਲ ਇੰਨਾ ਵਧੀਆ ਬਣਾ ਦਿੱਤਾ ਗਿਆ ਕਿ ਸਾਨੂੰ ਆਪਣੇ ਘਰ ਵੀ ਭੁੱਲ ਗਏ। ਤੇ ਜਦੋਂ ਸਾਨੂੰ ਯਾਦ ਦਿਲਾਇਆ ਗਿਆ ਕਿ ਆਪਾਂ ਘਰ ਵੀ ਜਾਣਾ ਹੈ, ਤੇ ਫੇਰ ਸਾਨੂੰ ਪਿਛਲੀਆਂ ਯਾਦਾਂ ਆਈਆਂ ਕਿ ਅਸੀਂ ਤਾਂ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਚਲੇ ਗਏ ਸੀ। ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਗਿਆ, ਇਸ ਤਰ੍ਹਾਂ ਸਾਨੂੰ ਅਹਿਸਾਸ ਕਰਾਇਆ ਗਿਆ, ਸਾਡੇ ਜਿਹੜੇ ਟੈਲੈਂਟ ਦੀ ਕਦਰ ਕੀਤੀ ਗਈ ਔਰ ਸਾਡੇ ਜਿਹੜੇ ਕੀਤੇ ਹੋਏ ਕੰਮਾਂ ਦੀ ਸ਼ਲਾਘਾ ਕੀਤੀ ਗਈ, ਤਾਂ ਕਿ ਸਾਨੂੰ ਹੋਰ ਮੋਟੀਵੇਸ਼ਨ ਮਿਲੇ, ਅਸੀਂ ਹੋਰ ਅੱਗੇ ਜਾ ਕੇ ਜਿਹੜੇ ਛੁਪੇ ਹੋਏ ਟੈਲੈਂਟ ਨੇ ਕਿ ਆਪਣੀ ਜਿਹੜੀ ਪੱਤਰਕਾਰਤਾ ਹੈ, ਉਹ ਇਮਾਨਦਾਰੀ ਦੇ ਨਾਲ ਤੇ ਸੁਚੱਜੇ ਢੰਗ ਦੇ ਨਾਲ ਕਰ ਸਕੀਏ। ਇੰਨਾ ਹੀ ਸ਼ਬਦਾਂ ਦੇ ਵਿੱਚ ਸਮਾਪਤੀ ਕਰਦਾ ਹਾਂ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।